ਕੇ ਮੌਜੂਦ ਜੇ, ਓਨਾ ਚਿਰ ਤੁਹਾਡੇ ਪੁੱਤਰ ਨੂੰ ਗੱਦੀ ਨਹੀਂ ਦੇ ਸਕਦੇ। ਜਿੰਨਾ ਚਿਰ ਬਾਪੂ ਜਿਉਂਦਾ, ਓਨਾ ਚਿਰ ਪੁੱਤਰ ਨੂੰ ਪੱਗ ਨਹੀਂ ਦਿੱਤੀ ਜਾਂਦੀ। ਮਹਾਰਾਜ ਕਹਿੰਦੇ, ਨਹੀਂ ਬਾਬਾ ਜੀ, ਸਾਡੇ ਪੁੱਤਰ ਨੂੰ ਗੁਰਤਾ ਗੱਦੀ ਦਿਓ, ਸਮਾਂ ਆ ਗਿਆ ਸਾਡਾ। ਬਾਬਾ ਬੁੱਢਾ ਸਾਹਿਬ ਜੀ ਨੇ ਚੰਦਨ ਦਾ ਤਿਲਕ ਲੈ ਕੇ, ਅੱਗੇ ਨਾਰੀਅਲ ਰੱਖ ਕੇ, 5 ਪੈਸੇ ਰੱਖ ਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਿੱਖਾਂ ਦਾ ਛੇਵਾਂ ਗੁਰੂ ਬਣਾਇਆ। ਰਾਤ ਪਈ, ਗੁਰੂ ਅਰਜਨ ਦੇਵ ਸਾਹਿਬ ਆਪਣੇ ਮਹਿਲਾਂ ਵਿੱਚ ਗਏ। ਮਾਤਾ ਗੰਗਾ ਜੀ ਨੇ ਪ੍ਰਸ਼ਾਦਾ ਰੱਖਿਆ ਅੱਗੇ। ਮਹਾਰਾਜ ਗੱਫਾ ਲਾ ਰਹੇ ਤੇ ਮਾਤਾ ਗੰਗਾ ਜੀ, ਆ ਗਰਮੀਆਂ ਦੇ ਦਿਨ ਸਨ ਆਹੀ, ਇਹਨਾਂ ਦਿਨਾਂ ਦੇ ਵਿੱਚ ਹੀ ਮਾਤਾ ਜੀ ਪੱਖਾ ਝੱਲਣ ਡਏ ਦੋਵਾਂ ਹੱਥਾਂ ਦੇ ਨਾਲ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ, ਗੰਗਾ ਜੀ, ਕੱਲ੍ਹ ਨੂੰ ਲਾਹੌਰ ਜਾਣਾ। ਮਾਤਾ ਗੰਗਾ ਕਹਿੰਦੀ, ਸਾਈਂ ਪਹਿਲਾਂ ਵੀ ਜਾਂਦੇ ਸੀ, ਪਹਿਲਾਂ ਦੱਸਿਆ ਨਹੀਂ ਕਦੀ, ਐਤਕੀਂ ਵਿਸ਼ੇਸ਼ ਤੌਰ ਤੇ ਜਾਣਾ? ਕਹਿੰਦੇ, ਨਹੀਂ ਜੀ ਗੰਗਾ ਜੀ, ਸਤਿਗੁਰਾਂ ਨੇ ਹੁਕਮ ਕੀਤਾ, ਜਾਣਾ ਪੈਣਾ। ਮਾਤਾ ਗੰਗਾ ਕਹਿੰਦੀ, ਸਾਈਂ ਜੀ, ਅੱਗੇ ਕਦੀ ਦੱਸਿਆ ਨਹੀਂ ਪਰ ਸਾਨੂੰ। ਗੁਰੂ ਸਾਹਿਬ ਕਹਿਣ ਲੱਗੇ, ਗੰਗਾ ਜੀ, ਐਤਕੀਂ ਜਾਣਾ, ਪਰ ਸਰੀਰ ਕਰਕੇ ਵਾਪਸ ਨਹੀਂ ਆਇਆ ਜਾਣਾ, ਜੋਤ ਕਰਕੇ ਰਵਾਂਗੇ। ਮਾਤਾ ਗੰਗਾ ਨੇ ਬਚਨ ਸੁਣਿਆ ਤੇ ਚੱਕਰ ਖਾ ਕੇ ਧਰਤੀ ਤੇ ਡਿੱਗ ਪਏ। ਜਿਹਦੇ ਸਿਰ ਦਾ ਸਾਈਂ ਨਾ ਹੋਵੇ, ਪਤਾ ਤਾਂ ਉਹਨੂੰ ਆ ਨਾ। ਮਾਤਾ ਗੰਗਾ ਉੱਠ ਕਰਕੇ ਕਹਿਣ ਲੱਗੇ, ਸਾਈਂ ਜੀ, ਤੁਹਾਡਾ ਪੁੱਤਰ ਹਰਗੋਬਿੰਦ ਸਾਹਿਬ ਬੜਾ ਛੋਟਾ, ਅਸੀਂ ਦੋਵੇਂ ਜਾਣੇ ਕੀ ਕਰਾਂਗੇ? ਆਪ ਜੀ ਸਾਨੂੰ ਛੱਡ ਕੇ ਚਲੇ ਗਏ। ਬਾਬਾ ਪ੍ਰਿਥੀ ਚੰਦ ਤਾਂ ਅੱਗੇ ਨੂੰ ਸੱਪ ਲੜਾ ਕੇ ਮਾਰਦਾ, ਕਦੀ ਅਸਥਨਾਂ ਦੇ ਉੱਤੇ ਜ਼ਹਿਰ ਲਾ ਕੇ ਮਾਰਦਾ, ਤੁਹਾਡੇ ਪੁੱਤ ਨੂੰ ਤਾਂ ਅੱਗੇ ਮਾਰਦੇ ਨੇ ਸ਼ਰੀਕ, ਤੇ ਜੇ ਆਪ ਜੀ ਚਲੇ ਗਏ, ਅਸੀਂ ਕੀ ਕਰਾਂਗੇ? ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਛੇਵੇਂ ਪਾਤਸ਼ਾਹ ਦੇ ਸਿਰ ਦੇ ਉੱਤੇ ਹੱਥ ਰੱਖਿਆ। ਕਹਿੰਦੇ, ਗੰਗਾ ਜੀ, ਤੁਹਾਡੇ ਪੁੱਤਰ ਨੂੰ ਮਾਰਨ ਵਾਲਾ ਕੋਈ ਜੰਮ ਹੀ ਨਹੀਂ ਸਕਦਾ। ਆਖੋ ਵਾਹਿਗੁਰੂ। ਕਹਿੰਦੇ, ਗੰਗਾ ਜੀ, ਚਿੰਤਾ ਨਾ ਕਰੋ। ਮਾਤਾ ਗੰਗਾ ਕਹਿੰਦੀ, ਸਾਈਂ ਜੀ, ਪੁੱਤ ਹੈ ਕੱਲਾ ਕੱਲਾ ਕੱਲਾ, ਕੀ ਕਰੂਗਾ? ਤੇ ਫੌਜਾਂ ਵੀ ਅੱਗੇ ਮੁਗਲ ਸਲਤਨਤ ਆਪਣੇ ਨਾਲ ਲੱਗਦੀ ਆ, ਗੁਰੂ ਨਾਨਕ ਦੇ ਘਰ ਦੇ ਨਾਲ ਈਰਖਾ ਕਰਦੀ ਆ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਦੇ ਮੁਖ ਦੇ ਉੱਤੇ ਹੱਥ ਫੇਰਿਆ, ਸਿਰ ਤੇ ਹੱਥ ਰੱਖਿਆ। ਕਹਿੰਦੇ, ਗੰਗਾ ਜੀ, ਚਿੰਤਾ ਨਾ ਕਰੋ ਕਿਸੇ ਗੱਲ ਦੀ, ਫਿਕਰ ਨਾ ਕਰੋ ਕਿਸੇ ਗੱਲ ਦਾ। ਤੁਹਾਡਾ ਪੁੱਤ ਐਡਾ ਮਹਾਂਬਲੀ ਹੋਵੇਗਾ, ਜਦੋਂ ਜੰਗ ਨੂੰ ਚੜ੍ਹਿਆ ਕਰੇਗਾ, ਵੱਡੇ ਵੱਡੇ ਮੁਗਲਾਂ ਦੇ ਸੰਘ ਸੁੱਕ ਜਿਆ ਕਰਨਗੇ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਮੂਹ ਸ਼ਹੀਦਾਂ ਸਿੰਘਾਂ ਦੇ ਪਾਵਨ ਸੋਹਣੇ ਚਰਨਾਂ ਨੂੰ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਗੰਗਾ ਜੀ, ਤੁਹਾਡੇ ਪੁੱਤ ਨੂੰ ਵੇਖ ਕੇ ਮੁਗਲ ਸਲਤਨਤ ਦੇ ਸੰਘ ਸੁੱਕ ਜਿਆ ਕਰਨਗੇ। ਜਦੋਂ ਤੁਹਾਡਾ ਪੁੱਤ ਜੰਗ ਦੇ ਵਿੱਚ ਲਲਕਾਰਾ ਮਾਰਿਆ ਕਰੇਗਾ, ਸੂਰਮੇ ਦੀ ਜੁਰਤ ਨਾ ਰਵੇਗੀ ਮਿਆਨ ਦੇ ਵਿੱਚੋਂ ਕਿਰਪਾਨ ਕੱਢਣ ਦੀ। ਤੁਹਾਡੇ ਪੁੱਤ ਦੇ ਨਾਮ ਤੋਂ ਹਿੰਦੁਸਤਾਨ ਦੀ ਸਰਕਾਰ ਥਰ-ਥਰ ਕੰਬਿਆ ਕਰੇਗੀ। ਤੁਸੀਂ ਕਹਿੰਦੇ ਤੁਹਾਡਾ ਪੁੱਤ ਕੱਲਾ, ਤੁਹਾਡੀ ਅੰਸ਼ ਵੰਸ਼ ਐਡੀ ਵੱਡੀ ਹੋਵੇਗੀ ਗੰਗਾ ਜੀ, ਸਾਰੀ ਧਰਤੀ ਉੱਤੇ ਮਾਤਾ ਗੰਗਾ ਦਾ ਨਾਂ ਗੂੰਜਿਆ ਕਰੇਗਾ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਹ ਵਰ ਲਾਹੌਰ ਜਾਣ ਤੋਂ ਪਹਿਲਾਂ ਸ੍ਰੀ ਮਾਤਾ ਗੰਗਾ ਜੀ ਨੂੰ ਦਿੱਤੇ। ਅੱਜ ਵੇਖ ਲਵੋ ਖਾਲਸਾ ਜੀ, ਹਿੰਦੁਸਤਾਨ ਦੇ ਬਾਦਸ਼ਾਹ ਜਹਾਂਗੀਰ ਦੀ ਸਲਤਨਤ ਤਬਾਹ ਹੋ ਗਈ ਜੇ ਉਹਨੂੰ ਯਾਦ ਨਹੀਂ ਜੇ ਕੋਈ ਕਰਦਾ। ਗੁਰੂ ਅਰਜਨ ਦੇਵ ਸਾਹਿਬ ਦੇ ਬਚਨ ਪੂਰੇ ਹੋਏ ਮਾਤਾ ਗੰਗਾ ਦੇ ਨਾਲ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸ੍ਰੀ ਦਮਦਮਾ ਸਾਹਿਬ ਜਾ ਕਰਕੇ, ਕਿਉਂਕਿ ਮਾਤਾ ਗੰਗਾ ਜੀ ਦੇ ਪੜ ਪੋਤਰੇ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਮਹਾਰਾਜ ਨੇ ਸਿੱਖਾਂ ਲਈ ਉਂਗਲ ਕਰਕੇ ਕਿਹਾ ਨੇ, ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਉਹ ਬਚਨ ਗੁਰੂ ਗੋਬਿੰਦ ਸਿੰਘ ਜੀ ਨੇ ਦਸਵੇਂ ਜਾਮੇ 'ਚ ਪੂਰੇ ਕੀਤੇ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਜਿਹੜੇ ਬਚਨ ਕੀਤੇ ਸਨ, ਸਾਰਿਆਂ ਨੂੰ ਉਂਗਲ ਕਰਕੇ ਕਹਿ ਦਿੱਤਾ ਇਹ ਪੁੱਤਰ ਨੇ ਮਾਤਾ ਗੰਗਾ ਜੀ ਤੁਹਾਡੇ। ਗੁਰੂ ਖਾਲਸਾ ਜੀ ਸਤਿਗੁਰੂ ਲਾਹੌਰ ਗਏ। ਲਾਹੌਰ ਜਾ ਕਰਕੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਮੁਲਾਕਾਤ ਹੋਈ ਜਹਾਂਗੀਰ ਬਾਦਸ਼ਾਹ ਦੇ ਨਾਲ। ਉਹਨੇ ਕਿਹਾ, ਸਭ ਤੋਂ ਪਹਿਲੀ ਸ਼ਰਤ ਚੰਦੂ ਨੇ ਕੀਤੀ। ਚੰਦੂ ਨੇ ਪੁੱਛਿਆ, ਰਾਤ ਨੂੰ ਜੇਲ੍ਹ ਦੇ ਵਿੱਚ ਜਾ ਕੇ ਚੰਦੂ ਕਹਿੰਦਾ ਗੁਰੂ ਅਰਜਨ ਦੇਵ ਸਾਹਿਬ ਜੀ, ਪੰਜ ਸਿੱਖ ਗਏ ਸੀ ਮਹਾਰਾਜ ਦੇ ਨਾਲ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਕਿਉਂਕਿ ਬਾਬਾ ਬਿਧੀ ਚੰਦ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਜੀ ਕੋਲੇ ਭਰਤੀ ਹੋਏ ਸਨ। ਬਾਬਾ ਅਦਲੀ ਸਾਹਿਬ ਜੀ ਦਾ ਸਥਾਨ ਬਣਿਆ ਚੋਹਲਾ ਸਾਹਿਬ ਕੋਲੇ। ਜਦੋਂ ਮਾਝੇ ਵਿੱਚ ਜਾਂਦੇ ਜੇ ਖਾਲਸਾ ਜੀ, ਹੁਣ ਕਿਸੇ ਨੂੰ ਪੁੱਛ ਲਈਏ ਨਾ ਗੁਰੂ ਕੇ ਲਾਹੌਰ ਕਿੱਥੇ ਨੇ, ਕਿਸੇ ਬਜ਼ੁਰਗ ਨੂੰ ਪੁੱਛ ਲਈਏ। ਉਥੇ ਚੱਬੇ ਅਸੀਂ ਬੈਠੇ ਤੇ ਇੱਕ ਬਾਪੂ ਆਇਆ, ਉਹ ਬੜਾ ਸਿੱਖੀ ਦੀਆਂ ਗੱਲਾਂ ਸੁਣਾਵੇ। ਮੈਂ ਕਿਹਾ ਬਾਪੂ ਗੁਰੂ ਕੇ ਲਾਹੌਰ ਗਿਆ ਕਦੀ? ਕਹਿੰਦਾ ਉਹ ਕਿੱਥੇ ਕਾ? ਮੈਂ ਕਿਹਾ ਬਾਪੂ ਕਦੀ ਪਟਨਾ ਸਾਹਿਬ ਗਿਆ? ਕਹਿੰਦਾ ਕੋਈ ਨਹੀਂ ਅਜੇ ਜਾਣਾ, ਵੇਖਾਂਗੇ ਜਦੋਂ ਮਹਾਰਾਜ ਕਿਰਪਾ ਕਰੂ। ਮੈਂ ਕਿਹਾ ਕਿਰਪਾ ਹੁਣ ਪੱਕੀ ਹੋ ਜਾਣੀ ਹੈ ਤੇ ਤੇਥੋਂ ਜਾਇਆ ਨਹੀਂ ਜਾਣਾ। ਗੁਰੂ ਖਾਲਸਾ ਜੀ, ਇਹ ਕਰਕੇ ਜਦੋਂ ਮਾਝੇ ਵਿੱਚ ਜਾਂਦੇ ਜੇ ਜਾਂ ਸ੍ਰੀ ਅਨੰਦਪੁਰ ਸਾਹਿਬ ਜਾਂਦੇ, ਵੇਖ ਕੇ ਆਇਆ ਕਰੋ ਸਾਡਾ ਇਤਿਹਾਸ ਕਿੱਡਾ ਕੁ ਵੱਡਾ, ਕਿੱਡੀ ਕੁ ਵੱਡੀ ਸਤਿਗੁਰਾਂ ਨੇ ਸਾਡੇ ਉੱਤੇ ਕਿਰਪਾ ਕੀਤੀ ਹੈ। ਜੇ ਸਾਨੂੰ ਆਪਦੇ ਗੁਰੂ ਘਰਾਂ ਦਾ ਹੀ ਨਹੀਂ ਪਤਾ, ਫਿਰ ਅਸੀਂ ਕਾਹਦੇ ਸਿੱਖ ਹੋਏ? ਜਿੱਥੇ ਸਾਡੇ ਗੁਰਾਂ ਨੇ ਕੌਤਕ ਕੀਤੇ ਨੇ, ਜਿੱਥੇ ਬਖਸ਼ਿਸ਼ਾਂ ਵਰਤਾਈਆਂ, ਜੇ ਸਾਨੂੰ ਉਹਨਾਂ ਦਾ ਹੀ ਨਹੀਂ ਪਤਾ ਬਖਸ਼ਿਸ਼ਾਂ ਦਾ, ਫਿਰ ਅਸੀਂ ਕਾਹਦੇ ਸਿੱਖ ਹੋਏ? ਹੁਣ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ ਗੁਰਦੇਵ ਪੰਜਵੇਂ ਪਾਤਸ਼ਾਹ ਜੇਲ੍ਹ ਦੇ ਵਿੱਚ ਬਿਰਾਜਮਾਨ ਤੇ ਕੋਲੇ ਚੰਦੂ ਗਿਆ।
ਜਦੋਂ ਚੰਦੂ ਸਤਿਗੁਰਾਂ ਦੇ ਕੋਲੇ ਗਿਆ ਤੇ ਮਹਾਰਾਜ ਅਕਾਲ ਪੁਰਖ ਦੀ ਭਗਤੀ ਕਰ ਰਹੇ ਨੇ। ਚੰਦੂ ਨੇ ਜਾ ਕੇ ਕਿਹਾ, ਗੁਰੂ ਅਰਜਨ ਦੇਵ ਸਾਹਿਬ ਲਾਲਚ ਦਿੱਤਾ ਮਹਾਰਾਜ ਨੂੰ, ਕਹਿੰਦਾ ਮੈਂ ਤੁਹਾਡੇ ਵੱਲੋਂ ਸਰਕਾਰ ਨੂੰ 2 ਲੱਖ ਰੁਪਈਆ ਦੇ ਕੇ ਜੁਰਮਾਨਾ ਮਾਫ ਕਰਾ ਦੂੰ, ਮੇਰੀ ਧੀ ਦਾ ਰਿਸ਼ਤਾ ਪ੍ਰਵਾਨ ਕਰੋ, ਮੈਂ ਆਪਣੇ ਕੋਲੇ ਦਊਂਗਾ। ਚੰਦੂ ਕਹਿੰਦਾ ਮੇਰੀ ਧੀ ਦਾ ਰਿਸ਼ਤਾ ਪ੍ਰਵਾਨ ਕਰੋ। ਪਹਿਲੇ ਸਮਿਆਂ 'ਚ ਇਹ ਮਰਿਆਦਾ ਸੀ, ਜਿੰਦਾ ਰਿਸ਼ਤਾ ਲੜਕੀ ਦਾ ਇੱਕ ਵਾਰੀ ਟੁੱਟ ਜੇ ਹੁੰਦਾ, ਬਾਅਦ 'ਚ ਰਿਸ਼ਤਾ ਨਹੀਂ ਸੀ ਕੋਈ ਲੈਂਦਾ। ਕਿਉਂ ਟੁੱਟਾ ਪੁੱਛਦੇ ਸਨ, ਕੀ ਕਾਰਨ ਬਣਿਆ, ਰਿਸ਼ਤਾ ਨਹੀਂ ਸੀ ਕੋਈ ਲੈਂਦਾ। ਹੁਣ ਹਿੰਦੁਸਤਾਨ ਦਾ ਵਜ਼ੀਰ ਹੈ ਚੰਦੂ, ਉਹਦੀ ਧੀ ਦਾ ਰਿਸ਼ਤਾ ਨਾ ਹੋਵੇ ਕਿਸੇ ਦੇ ਨਾਲ, ਉਹਨੇ ਤੇ ਈਰਖਾ ਕਰਨੀ ਸੀ ਮਹਾਰਾਜ ਦੇ ਨਾਲ। ਗੁਰੂ ਖਾਲਸਾ ਜੀ, ਉਹ ਰਾਤ ਨੂੰ ਗਿਆ ਅੰਦਰ ਤੇ ਜਾ ਕੇ ਕਹਿੰਦਾ ਮੈਂ ਤੁਹਾਡੇ ਵੱਲੋਂ ਜੁਰਮਾਨਾ ਭਰ ਦੂੰ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ, ਤੇ ਮੇਰੀ ਧੀ ਦਾ ਰਿਸ਼ਤਾ ਪ੍ਰਵਾਨ ਕਰੋ। ਮਹਾਰਾਜ ਕਹਿੰਦੇ ਅਸੀਂ ਰਿਸ਼ਤਾ ਪ੍ਰਵਾਨ ਕੀਤਾ ਸੀ ਤੇਰੀ ਧੀ ਦਾ, ਜਦੋਂ ਵਿਚੋਲਿਆਂ ਨੇ ਜਾ ਕੇ ਤੈਨੂੰ ਦੱਸਿਆ ਕਿ ਅਸੀਂ ਗੁਰੂ ਅਰਜਨ ਦੇਵ ਸਾਹਿਬ ਦੇ ਪੁੱਤਰ ਦੇ ਨਾਲ ਤੇਰੀ ਧੀ ਦਾ ਰਿਸ਼ਤਾ ਪ੍ਰਵਾਨ ਕਰਕੇ ਆਏ ਆ, ਤੇ ਤੂੰ ਅੱਗੋਂ ਕਿਹਾ ਸੀ ਗੁਰੂ ਨਾਨਕ ਦਾ ਘਰ ਇੱਟ ਦੀ ਮੋਰੀ ਹੈ, ਤੇ ਇੱਟ ਦੀ ਮੋਰੀ ਦੇ ਨਾਲ ਮੇਰੀ ਧੀ ਦਾ ਰਿਸ਼ਤਾ ਕਰਕੇ ਆਏ ਜੇ। ਦਿੱਲੀ ਦੀ ਸੰਗਤ ਨੇ ਸਾਨੂੰ ਚਿੱਠੀ ਲਿਖੀ, ਗੁਰੂ ਅਰਜਨ ਦੇਵ ਸਾਹਿਬ ਜੀ ਜੇ ਤੁਸੀਂ ਸਾਨੂੰ ਸਿੱਖ ਸਮਝਦੇ ਜੇ, ਸਾਰੀ ਦਿੱਲੀ ਦੀ ਸੰਗਤ ਦੀ ਬੇਨਤੀ ਹੈ ਕਿ ਚੰਦੂ ਦੀ ਧੀ ਦਾ ਰਿਸ਼ਤਾ ਨਹੀਂ ਪ੍ਰਵਾਨ ਕਰਨਾ। ਮਹਾਰਾਜ ਨੇ ਕਿਹਾ ਸਾਡੀ ਸੰਗਤ ਨੇ ਇਨਕਾਰ ਕੀਤੀ, ਅਸੀਂ ਨਹੀਂ ਤੇਰੀ ਗੱਲ ਮੰਨਦੇ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਗੁਰੂ ਕੀ ਸੰਗਤ ਦੇ ਵਿੱਚ ਰੱਬ ਵਸਦਾ। ਗੁਰੂ ਖਾਲਸਾ ਜੀ, ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਮਹਾਂਪੁਰਖ ਹੋਏ ਨੇ, ਉਹ ਕਹਿੰਦੇ ਪਹਿਲੀ ਗੱਲ ਤਾਂ ਪੰਜਾਂ ਪਿਆਰਿਆਂ ਦੀ ਅਰਦਾਸ ਕਦੀ ਨਿਫਲ ਨਹੀਂ ਜਾਂਦੀ। ਜਿਹੜੀ ਪੰਜਾਂ ਪਿਆਰਿਆਂ ਤੋਂ ਅਰਦਾਸ ਕਰਾਈਏ ਨੇਪਰੇ ਚੜ੍ਹਦੀ ਹੈ, ਕਿਉਂਕਿ ਸਤਿਗੁਰਾਂ ਨੇ ਕਿਹਾ ਪੰਜ ਸਿੰਘਣ ਤੇ ਅਰਦਾਸ ਕਰਾਵੈ, ਜੋ ਵਰ ਮੰਗੈ ਸੋਈ ਪਾਵੈ। ਹਾਂ, ਜੇ ਕਿਤੇ ਪੰਜ ਸਿੰਘਾਂ ਦੀ ਅਰਦਾਸ ਨੇਪਰੇ ਨਾ ਚੜੇ, ਨਾ ਚੜੇ ਨੇਪਰੇ, ਫਿਰ ਕੀ ਕਰਨਾ? ਗੁਰੂ ਕੀ ਸੰਗਤ ਦੇ ਸਾਹਮਣੇ ਆਣ ਕੇ ਹੱਥ ਜੋੜ ਕੇ ਕਹਿਣਾ, ਐ ਗੁਰੂ ਕੀ ਸੰਗਤ ਜੀ, ਮੈਂ ਗਰੀਬ ਸਿੱਖ ਹਾਂ, ਮੇਰੀ ਅਰਦਾਸ ਕਰੋ ਮੇਰਾ ਕਾਰਜ ਨੇਪਰੇ ਚੜ ਜਾਵੇ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਰੱਬ ਖੁਦ ਸੰਗਤ ਦੇ ਵਿੱਚ ਵਸਦਾ। ਜੇ ਭਾਵਨਾ ਦੇ ਨਾਲ ਸਾਰੀ ਗੁਰੂ ਕੀ ਸੰਗਤ ਹੱਥ ਜੋੜ ਕੇ ਅਕਾਲ ਪੁਰਖ ਨੂੰ, ਰੱਬ ਨੂੰ ਕਹਿ ਦੇਵੇ, ਰੱਬਾਂ ਦਾ ਕਾਰਜ ਕਰਦੇ, ਗੁਰੂ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਮਹਾਂਪੁਰਖ ਕਹਿੰਦੇ ਉਹ ਸਿੱਖ ਦਾ ਕਦੀ ਕਾਰਜ ਅੜਾਉਣ ਵਾਲਾ ਧਰਤੀ ਤੇ ਕੋਈ ਜੰਮਿਆ ਨਹੀਂ। ਐਡੀ ਵੱਡੀ ਗੁਰੂ ਕੀ ਸੰਗਤ ਦੀ ਮਾਨਤਾ ਹੈ।
ਗੁਰੂ ਖਾਲਸਾ ਜੀ, ਸਤਿਗੁਰਾਂ ਨੇ ਕਿਹਾ, ਸਾਡੀ ਸੰਗਤ ਨੇ ਰਿਸ਼ਤਾ ਇਨਕਾਰ ਕੀਤਾ, ਅਸੀਂ ਨਹੀਂ ਤੇਰੀ ਧੀ ਦਾ ਰਿਸ਼ਤਾ ਲੈਣਾ। ਦਿਨ ਚੜ੍ਹਿਆ, ਕਚਹਿਰੀ ਲੱਗੀ। ਜਹਾਂਗੀਰ ਬਾਦਸ਼ਾਹ ਹੁਣ ਚੱਲਿਆ ਸੀ ਜੰਮੂ ਕਸ਼ਮੀਰ ਦੇ ਵੱਲ ਨੂੰ, ਕਿਉਂਕਿ ਗਰਮੀਆਂ ਦੇ ਦਿਨ ਸੀ। ਉਹ ਕਹਿੰਦਾ ਸੀ ਠੰਡੇ ਇਲਾਕੇ 'ਚ ਜਾਈਏ। ਉਹਨੇ ਪਹਿਲੀ ਸ਼ਰਤ ਰੱਖੀ, ਗੁਰੂ ਅਰਜਨ ਸਾਹਿਬ, ਸਾਡਾ ਵਜ਼ੀਰ ਚੰਦੂਏ ਦੀ ਧੀ ਦਾ ਰਿਸ਼ਤਾ ਪ੍ਰਵਾਨ ਹੈ ਜਾਂ ਨਹੀਂ? ਸਤਿਗੁਰੂ ਕਹਿੰਦੇ ਅਸੀਂ ਤਾਂ ਦੋ ਵਾਰੀ ਅੱਗੇ ਵੀ ਕਿਹਾ, ਤੀਜੀ ਵਾਰੀ ਫਿਰ ਕਹਿੰਦੇ ਨਹੀਂ। ਦੂਜੀ ਸ਼ਰਤ ਰੱਖੀ, ਤੁਸੀਂ 2.5 ਲੱਖ ਰੁਪਈਆ ਜੁਰਮਾਨਾ ਕਿਉਂ ਨਹੀਂ ਦਿੱਤਾ? ਸਤਿਗੁਰੂ ਕਹਿੰਦੇ ਗੁਰੂ ਨਾਨਕ ਦੇ ਘਰ ਦੇ ਪੈਸੇ ਗੁਰੂ ਨਾਨਕ ਦੇ ਘਰ ਦੇ ਵਿੱਚ ਸੋਭਦੇ ਨੇ, ਕਿਸੇ ਸਰਕਾਰਾਂ ਨੂੰ ਨਹੀਂ ਦੇਈਦੇ। ਤੀਜੀ ਸ਼ਰਤ ਰੱਖੀ, ਗੁਰੂ ਗ੍ਰੰਥ ਸਾਹਿਬ ਤੁਸੀਂ ਲਿਖ ਰਹੇ ਜੇ, ਇਹਦੇ ਵਿੱਚ ਸਾਡੇ ਵੱਡੇ ਮੁਹੰਮਦ ਸਾਹਿਬ ਦਾ ਨਾਮ ਲਿਖੋ। ਸਤਿਗੁਰੂ ਕਹਿੰਦੇ ਅਕਾਲ ਪੁਰਖ ਦੀ ਬਾਣੀ, ਇਹਦੇ ਵਿੱਚ ਕਿਸੇ ਦਾ ਨਾਂ ਨਹੀਂ ਲਿਖਿਆ ਜਾਂਦਾ। ਤਿੰਨੇ ਸ਼ਰਤਾਂ ਸਤਿਗੁਰਾਂ ਨੇ ਮੋੜ ਦਿੱਤੀਆਂ। ਮੋੜੀਆਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ। ਚੌਥੀ ਰੱਖੀ, ਮਰਨ ਨੂੰ ਤਿਆਰ ਹੋਵੋ। ਸਤਿਗੁਰੂ ਕਹਿੰਦੇ ਸਿੱਖ ਤਾਂ ਜਿਉਂਦਾ ਹੀ ਮਰ ਜਾਂਦਾ। ਜਿੰਨੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਸਮਝ ਲਓ ਉਹਨੇ ਸੀਸ ਦੇ ਕੇ ਲਿਆ। ਗੁਰੂ ਖਾਲਸਾ ਜੀ, ਅੱਜ ਕੋਈ ਈਸਾਈ ਚਾਰ ਟਕੇ ਦੇ ਦੇਣ ਤੇ ਉਸੇ ਵੇਲੇ ਸਿੱਖੀ ਕਿੱਧਰ ਗਈ ਤੇ ਕਿੱਧਰ ਪੱਗ ਗਈ। ਇਦਾਂ ਹੀ ਹੈ ਨਾ, ਪਿੱਛੇ ਜੇ ਖਬਰ ਆਈ, ਸਾਰਾ ਪਿੰਡ ਹੀ ਈਸਾਈਆਂ ਦਾ ਬਣ ਗਿਆ ਸਿੱਖਾਂ ਦਾ। ਪੈਸਿਆਂ ਦੇ ਬਦਲੇ, ਪੈਸਿਆਂ ਬਦਲੇ ਈਸਾਈ ਬਣਾਏ। ਪਰ ਸਿੱਖੀ ਗੁਰੂ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਛੇ ਸੀਸ ਲਏ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਜੀ ਨੇ ਸੀਸ ਧੜ ਦੇ ਨਾਲੋਂ ਅਲੱਗ ਕਰਾ ਕੇ, ਸਤਿਗੁਰ ਮੇਰਾ ਮਾਰਜ ਵੱਲ ਅਲੱਗ ਕਰਾਏ ਸੀਸ ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ, ਲਓ ਸਿੱਖੋ, ਅੱਜ ਤੋਂ ਬਾਅਦ ਤੁਹਾਨੂੰ ਮੈਂ ਆਪਣੀ ਪਾਤਸ਼ਾਹੀ ਦਿੱਤੀ ਹੈ। ਪੰਜ ਸੀਸ ਦੇ ਕੇ ਸਿੱਖੀ ਆਈ। ਇਹ ਸਿੱਖੀ ਐਵੇਂ ਨਹੀਂ ਆਈ। ਅਰਦਾਸ ਪੜ੍ਹੋਗੇ, ਅਰਦਾਸ ਦੇ ਵਿੱਚ ਗ੍ਰੰਥੀ ਸਿੰਘ ਕੀ ਕਹਿੰਦਾ? ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਭਾਈ ਮਣੀ ਸਿੰਘ, ਖੋਪਰੀਆਂ ਲੁਹਾਈਆਂ ਭਾਈ ਤਾਰੂ ਸਿੰਘ, ਚਰਖੜੀਆਂ ਤੇ ਚੜ੍ਹੇ ਬਾਬਾ ਸੁਬਾਜ ਸਿੰਘ, ਬਾਬਾ ਸੁਬੇਗ ਸਿੰਘ, ਬੱਚਿਆਂ ਦੇ ਟੁਕੜੇ ਕਰਾ ਕੇ ਜਿਨ੍ਹਾਂ ਮਾਈਆਂ ਨੇ ਗਲਾਂ 'ਚ ਹਾਰ ਪਵਾਏ। ਵੇਖੋ, ਤੁਹਾਡਾ ਨਿਆਣਾ ਹੋਵੇ, ਉਹਦੇ ਟੁਕੜੇ ਕਰਕੇ ਗਲਾਂ 'ਚ ਹਾਰ ਪਾ ਦੇਣ। ਜਿਨ੍ਹਾਂ ਮਾਈਆਂ ਨੇ ਬੱਚਿਆਂ ਨੂੰ ਨੇਜਿਆਂ ਤੇ ਟੰਗਾਇਆ, ਜਿਨ੍ਹਾਂ ਸਿੰਘਾਂ ਦੀਆਂ ਪੁੱਠੀਆਂ ਖੱਲਾਂ ਲੁਹਾਈਆਂ, ਸਰੀਰ ਤੋਂ ਖੱਲ ਲਹਿ ਜੇ, ਸੋਚੋ ਖਾਂ। ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ ਉਬਲਦੀਆਂ ਦੇਗਾਂ 'ਚ ਬੈਠੇ, ਰੂੰ ਦੇ ਵਿੱਚ ਲਪੇਟ ਕੇ ਸਾੜਤਾ। ਸਿੱਖੀ ਐਵੇਂ ਨਹੀਂ ਆਈ, ਸਿੱਖੀ ਸੀਸ ਦੇ ਕੇ ਆਈ ਹੈ। ਗੁਰੂ।